ਲਾਂਗੇ ਦੇ ਸਿਰ ਤੇ ਟਰੈਕਟਰ ਨੇ ਤੋਰਾ ਲੈਣਾ ਹੁਣ, ਦੇਖ ਲਓ ਤੁਸੀਂ। ਦੂਜੇ ਲੋਹ ਦੇ ਵਿੱਚ 11:51 ਤੇ ਜੋੜੀ ਸੀਗੀ ਤੇ 51 ਤੋਂ ਬਾਅਦ ਕਲੱਚ ਛੱਡਿਆ ਸੀ ਤੇ ਟਰਾਲੀ ਕੱਢ ਕੇ ਮੈਂ ਟਾਈਮ ਦੇਖਿਆ ਤਾਂ 12:08 ਹੋਏ ਸੀ। ਇੰਨੇ ਉੱਚੀਆਂ ਹੋਈਆਂ ਪਹਿਲਾਂ ਇੱਥੋਂ ਵੇਖ ਲਾ ਥੱਲੇ ਥੱਲੇ ਜਾਂਦੀਆਂ ਸੀ। 6-7 ਫੁੱਟ ਉੱਚੀਆਂ ਪਾਈਪਾਂ ਗਈਆਂ ਘੱਟੋ ਘੱਟ, ਜ਼ਿਆਦਾ ਹੀ ਗਈਆਂ ਹੋਣਗੀਆਂ, ਤਾਂ ਹੀ ਡਿੱਗੀਆਂ 'ਚ ਪਾਣੀ ਖੜਾ। ਹੁਣ ਅਸੀਂ ਨਾਲ ਦੀ ਕੋਈ ਬਣ ਗਿਆ, ਫਿਰ ਆਪਾਂ ਤੀਜੇ ਇੱਕ ਵਾਰੀ ਚੜਾਉਣਾ। ਲੋਕੇਸ਼ਨ ਚੈੱਕ ਕਰੋ ਯਾਰ ਕਿੱਡੀ ਸੋਹਣੀ ਹੈ। ਇੱਕ ਇਹਦਾ ਫੁੱਟ ਰੈਸਟ ਟੁੱਟਿਆ, ਰੇਸ ਹਟ ਜਾਂਦੀ ਇਹਦੀ। ਤੇ ਆਹ ਲੋਕੇਸ਼ਨ ਦੇਖੋ ਤੁਸੀਂ ਯਾਰ, ਮੰਜਾ ਉਡਾ ਕੇ ਸੌਣਾ ਹੋਵੇ ਇੱਥੇ। ਇਹਦਾ ਨਾ ਵੈਲਡ ਪੱਟੇ ਹੋਏ ਆ ਯਾਰ, ਇਹ ਵੀ ਕਰਾਉਣਾ ਜਾ ਕੇ ਮੈਂ ਵੈਲਡ। ਇਹ ਕਦੇ ਰੇਸ ਹਟ ਜਾਂਦੀ, ਕਦੇ ਬ੍ਰੇਕ ਥੱਲੇ ਜਾ ਵੜਦੇ। ਇਹਨਾਂ ਨੇ ਲਿਖ ਵੀ ਦਿੱਤੀ ਪਤੰਦਰਾਂ ਨੇ, ਇੱਥੇ ਹਜੇ ਲਾਉਣਾ ਭਾਂਗਾ, ਪਰ ਹਜੇ ਸ਼ੁਰੂਆਤ ਹੀ ਨਹੀਂ ਕਰੀ ਮੈਂ ਤਾਂ ਕਣਕ ਚ। ਇਹਦਾ ਕੰਡਾ ਕਰਾਉਣੇ ਆਪਾਂ ਲਿਹਾਜੀ ਦਾ ਕੰਡਾ, ਚੱਲ ਨਾਲੇ ਪਤਾ ਲੱਗ ਜੂ ਕਿੰਨੀ ਪੈਂਦੀ ਇਹਦੇ ਚ। ਆਹ ਆ ਗਿਆ ਕੰਡਾ, ਵੇਹਣੇ ਆ ਹੁਣ ਆਉਂਦੇ ਖਾਲੀ ਫੇਰ ਕਰਾਵਾਂਗੇ। ਚੱਲ ਸਹੁਰਿਆ, ਬੜਾ ਔਖਾ ਹੁੰਦਾ ਟਰੈਕਟਰ। ਕੰਡਾ ਵੇਹਣੇ ਕਿੰਨਾ ਦੱਸਦਾ।
ਕਿੱਧਰ ਉੱਠ ਗਿਆ ਪੁੱਛ ਉੱਪਰ। 130 ਕੁਆਂਟਲ ਹੈ। ਤੁਸੀਂ ਮੰਨੋ 21-22 ਕੁਆਂਟਲ ਦਾ ਟਰੈਕਟਰ ਹੋਊਗਾ ਤੇ 17-18 ਕੁਆਂਟਲ ਦਾ ਟਰਾਲਾ ਹੋਊਗਾ। 38 ਕੁਆਂਟਲ ਤੇ 38 ਇੱਕ 30 ਚੋਂ ਕੱਢ ਕੇ 92 ਕੁਆਂਟਲ ਵਜਨ ਪਿਆ ਹਨਾ। 90 ਕੁਆਂਟਲ ਕਣਕ ਹੋਊਗੀ ਇਹਦੇ 'ਚ। 12 6.5 ਹੋਊਗਾ ਇਹ। ਪੂਰੀ ਫੁੱਲ ਭਰ ਕੇ, ਮਾੜੇ ਮੋਟੇ ਗੱਟੇ ਲੱਗੇ ਆ, ਚੱਲ 10 11 ਸਾਈਡ ਤੇ। ਹੁਣ ਉਹ ਆਵੇ ਤਾਂ ਮੈਂ ਜਾਵਾਂਗਾ ਰਾਮੇ ਨੇ, ਫਿਰ ਜੈਤੋ ਆ ਪਤਾ ਨਹੀਂ ਲਾਉਣੀ ਕਿ ਰਾਮੇ ਨੇ ਲਾਉਣੀ ਆ। ਇਹ ਤਾਂ ਮੈਂ ਉਹੀ ਸਵਾਦ ਲੈਣ ਮਰੇ ਖੜ ਗਿਆ, ਮੈਂ ਚੱਲ ਪਤਾ ਤਾਂ ਲੱਗੂ ਆਪਾਂ ਨੂੰ। ਹਾਂ, ਵੀਡੀਓ 'ਚ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਤਾਂ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ ਫਿਰ, ਵਧਾਈਆਂ ਪਹਿਲਾਂ ਤਾਂ ਤੈਨੂੰ ਬਈ ਦੁਕਾਨ ਦੀਆਂ।
ਤੁਹਾਨੂੰ ਵੀ ਬਾਈ ਬਹੁਤ ਬਹੁਤ ਵਧਾਈ।
ਤੇ ਆਪਣਾ ਐਡਰੈਸ ਦੱਸ ਪਹਿਲਾਂ ਤਾਂ, ਆਪਣੇ ਨੇੜੇ ਤੇੜੇ ਦੇ ਪਿੰਡ ਖੋਰਾ ਕੋਈ ਬਾਈ ਆਈ ਜਾਵੇ ਤੇਰੇ ਕੋਲੇ ਵੇਂਦਾ ਵੂੰਦਾ।
ਐਡਰੈਸ ਬਾਈ ਆਪਣਾ ਹੈਗਾ ਕੌਣੀ ਰੋਡ, ਨੇੜੇ ਸਰਕਾਰੀ ਸਕੂਲ ਤੇ ਫਤਿਹ ਗਲੋਬਲ ਸਕੂਲ ਦੇ ਜਮਾਂ ਨਾਲ, ਤੇ ਕੌਣੀ ਰੋਡ ਤੇ ਪਿੰਡ ਮੱਲਣ।
ਠੀਕ ਹੈ, ਠੀਕ ਹੈ, ਮੱਲਣ ਪਿੰਡ। ਤੇ ਹੁਣ ਕੀ ਰੇਟ ਹੈ ਲੋਹਾ ਲਾਵਾ?
ਲੋਹਾ ਦਾ ਬਾਈ ਵਾਧਾ ਘਟਦਾ ਰਹਿੰਦਾ, ਡੇਲੀ ਦਾ ਰੇਟ ਹੁੰਦਾ ਗਾ।
ਠੀਕ ਹੈ, ਆਈਡੀਆ ਜਾਂ ਹੁਣ ਕਿੰਨਾ ਹੋਊਗਾ ਅੱਜ?
ਆਈਡੀਆ ਦਾ ਸਰਗੇ ਦਾ ਰੇਟ ਚੱਲ ਰਿਹਾ 60-61 ਰੁਪਈਏ ਹੁਣ।
ਠੀਕ ਹੈ। ਤੇ ਵੀਰੇ ਆਹ ਕੰਪਨੀਆਂ ਸਾਰੀਆਂ ਹੁੰਦੀਆਂ?
ਹਾਂ, ਕਿਹੜੀ ਕੰਪਨੀ ਜ਼ਿਆਦਾਤਰ ਆਪਣਾ ਜਿੰਦਲ ਦਾ ਕੰਮ ਆ, ਜੇ ਕਿਸੇ ਨੂੰ ਕੋਈ ਚਾਹੀਦਾ ਗਾ, ਡਿਮਾਂਡ ਕਰਦਾ, ਆਪਾਂ ਮੰਗਾ ਦਿੰਦੇ।
ਜਿੰਦਲ ਦਾ, ਹਾਂ ਉਹੀ ਮੰਗਾ ਦਿੰਦੇ।
ਹਾਂਜੀ।
ਠੀਕ। ਉਹ ਮੈਂ ਤਾਂ ਨਾ ਮੈਂ ਤੇਰੇ ਕੰਡੇ ਦਾ ਲਾਲਚ ਹੀ ਕਰ ਗਿਆ, ਮੈਂ ਨਾਲੇ ਤਾਂ ਦੁਕਾਨ ਵੇਖ ਆਵਾਂ ਤੇ ਨਾਲੇ ਮੈਂ ਕਿਹਾ ਚੱਲ ਇਹ 12 ਫੁੱਟ ਚ ਵੇਹਣੇ ਕਿੰਨੇ ਕੁਆਂਟਲ ਪੈਂਦਾ। ਆਪਣੇ 80 ਕੁਆਂਟਲ ਪੈਂਦਾ ਨੇ ਪਹਿਲਾਂ ਵੀ ਬਰਾਬਰ। ਪਹਿਲਾਂ ਸਤਿ ਸ੍ਰੀ ਅਕਾਲ ਬੁਲਾ ਮਾਮਾ ਯਾਰ, ਇੱਧਰ ਫਤਿਹ ਬੁਲਾ ਤੂੰ। ਇਹਨਾਂ ਕੋਲੇ ਹੀ ਮੈਂ 2008 ਦੇ ਵਿੱਚ ਆਉਣ ਲੱਗ ਗਿਆ ਸੀ, ਉਦੋਂ ਦਾ ਜਾਣਦਾ ਮੈਂ। ਤੇ 2008 ਨਹੀਂ ਹੋਣਾਗਾ, ਊਂ ਮੈਂ 8ਵੀਂ ਕਲਾਸ 'ਚ ਹੁੰਦਾ ਸੀ ਉਦੋਂ, ਜਦੋਂ ਮਾਮੇ ਇਹਨਾਂ ਕੋਲੇ ਮਸ਼ੀਨ ਹੁੰਦੀ ਹੈ ਨਾ, ਉਦੋਂ ਵੈਲਡ ਵੁਲਡ ਲਵਾਉਣੇ ਕੇਸ ਦਾ ਕੁਛ ਨਾ ਕੁਛ ਟੁੱਟਿਆ ਹੀ ਰਹਿੰਦਾ ਹੁੰਦਾ ਹੈ ਨਾ।
ਹਾਂ ਹਾਂ, ਬਹੁਤ ਟਾਈਮ ਹੋ ਗਿਆ।
ਤੇ ਅੱਜ ਫਿਰ ਮਾੜਾ ਜਿਹਾ ਸਾਨੂੰ ਹੁਣ ਪੈਰ ਦਾ ਵੈਲਡ ਕਰਕੇ ਦਿਓ। ਇਹਦਾ ਵੀ ਗੇਅਰ ਖੁੱਲਿਆ ਪਿਆ ਹੁਣ
ਇਹਦੇ ਖੁੱਲ ਗਿਆ ਗੇਅਰ।
ਯਾਰ, ਸਾਡੇ ਨਾ ਸ਼ਾਫਟ ਟੁੱਟ ਗਈ ਜਗਤਜੀਤ ਦੀ।
ਸ਼ਾਫਟ ਹੀ ਟੁੱਟਣੀ।
ਹਾਂ ਆਹਾ ਮੈਂ ਇਹਨੂੰ ਵੇਖਿਆ, ਸਾਨੂੰ ਐਂ ਲੱਗਿਆ ਵੀ ਕਿਤੇ ਅਸੀਂ ਧੱਕਾ ਕਰ ਲਿਆ ਉਹਦੇ ਨਾਲ, ਤੇ ਪਰ ਆਹ ਵੀ ਮੂਲੀ ਵਾਂਗੂ ਲਾ ਦੀ।
ਨਹੀਂ ਨਹੀਂ, ਇਹ ਟੁੱਟਦੀ ਉਹ ਟੁੱਟਦੀ।
ਇੱਕ ਇਹਦੇ ਮਾਮਾ ਗੱਲ ਐਂ ਸੀ ਯਾਰ ਵੀ ਜਦੋਂ ਮੈਂ ਜਗਤਜੀਤ ਵਾਲਿਆਂ ਨੂੰ ਫੋਨ ਲਾਇਆ ਨਾ, ਹਨੂੰਮਾਨਗੜ੍ਹ ਸੀ ਅਸੀਂ, ਉਹ ਕਹਿੰਦੇ ਨਾ ਇਹ ਵੀ ਮੈਗ ਵੈਲਡਿੰਗ ਨਾ ਕਰੇ ਇਹਨੂੰ ਸ਼ਾਫਟ ਨੂੰ।
ਹਾਂ
ਤੇ ਜਦੋਂ ਕਹਿੰਦੇ ਇਹ ਆਮ ਵੈਲਡਿੰਗ ਨਾਲ ਕਰਦੇ ਆ ਸ਼ਾਫਟ ਸਟਾਰ ਕੋਲੋਂ ਕੱਚੀ ਹੋ ਜਾਂਦੀ ਹੁੰਦੀ ਹੈ, ਤਾਂ ਹੀ ਟੁੱਟਦੀ ਇੱਥੋਂ ਇਹ।
ਨਾ ਹੁੰਦੀ ਹੈ ਉਹ ਪੱਕਾ ਤਾਂ ਹੀ ਤਾਂ, ਕਿਉਂਕਿ ਜਦੋਂ ਆਪਾਂ ਉੱਥੇ ਲੈ ਕੇ ਨਹੀਂ ਆਉਂਦੇ, ਆਪਾਂ ਕੰਪਨੀ ਚੋਂ ਲੈ ਕੇ ਲਿਆ ਕੇ ਪਾ ਦਿੰਦੇ ਹਾਂ ਵੀ ਹਾਂ ਯਾਰ ਆਹ ਠੀਕ ਹੈ ਯਾਰ, ਆਹ ਵਾਹਵਾ ਚਿਰ ਚੱਲਿਆ, ਕਿਉਂਕਿ ਉਦੋਂ ਮੈਗ ਵੈਲਡ ਨਾਲ ਲੱਗੇ ਹੁੰਦੇ ਆ।
ਅੱਛਾ ਸਹੀ ਹੈ। ਹਾਂ ਬਈ ਉਹ
ਆਹ ਫਿਰ ਕਰਨਾ ਪੈਂਦਾ, ਮਜਬੂਰੀ ਆ। ਹੁਣ ਤਾਂ ਇਹ ਕਿਤੇ ਜਾਂਦੇ ਨਹੀਂ ਸੀ, ਮੈਂ ਤਾਂ ਇਹ ਜੋੜ ਲਾਦਾ, ਜੋੜ ਲਾ ਦੇ ਪਰੇ, ਜੋੜ ਫਿਰ ਲੋਟ ਨਹੀਂ ਆਉਂਦਾ ਸੀਗਾ।
ਹਾਂ ਹਾਂ। ਤੇ ਉਹ ਇਹ ਤੁਹਾਡੇ ਕੋਲੇ ਰਿਪੇਅਰ ਦੇ ਹਿਸਾਬ ਤੇ ਚੱਲ ਆਪਾਂ ਕਿਹੜਾ ਕਿਸੇ ਮਸ਼ੀਨ ਨੂੰ ਵੀ ਇਹਦੇ ਗੇਅਰ ਕਿੰਨੇ ਕੁ ਖੁੱਲਦੇ? ਸਾਨੂੰ ਐ ਵੀ ਕੇਐਸ ਦਾ ਨਹੀਂ ਘੱਟ ਖੁੱਲਦਾ ਗੇਅਰ ਹਨਾ,
ਨਹੀਂ ਨਹੀਂ, ਕੇਸ ਦਾ ਹੀ ਬਹੁਤ ਖੁੱਲਦਾ, ਜੌਂਡੀਅਰ ਦਾ ਖਾਸ ਕਰਕੇ।
ਜਿਹੜਾ ਜੌਂਡੀਅਰ ਚੱਲਦਾ।
ਜਿਹੜਾ ਜੌਂਡੀਅਰ ਚੱਲਦਾ ਉਹ ਛੱਡਦਾ ਹੀ ਨਹੀਂ ਯਾਰ।
ਵਾਕਈ ਫਿਰ ਇਹ ਪੀਟ ਕੋ ਤੇ ਭੰਦਾ ਹੀ ਹੈ, ਬਾਹਲੀ ਤਗੜੀ ਪੀਟ ਕੋ ਨਾ ਇਹਦੀ।
ਹਾਂ, ਪੀੜ ਕੋ ਭੰਨੋ ਭੰਨੋ। ਹਾਂ, ਉਹ ਤਾਂ ਭੰਨੋ ਭੰਨੀ।
ਹੂੰ।
ਆ ਮਾਮਾ ਨੂੰ ਦੂਜਾ ਟੱਕਰ ਪਿਆ। ਠੀਕ ਹੈ ਯਾਰ, ਸਾਰੇ ਮਾਰ ਹੋ ਗਏ ਵੇ ਇੱਥੇ ਹਨਾ।
ਹੇ ਇਕੱਠਾ ਬੰਦਾ ਸਾਡਾ। ਹਾਂ, ਆਪਣੇ
ਇਹ ਫਿਰ ਇਹ ਹੁਣ ਸ਼ਾਫਟ ਦਾ ਸਟਾਰ ਕੋਲੋਂ ਟੁੱਟੀ ਆ ਇਹ, ਤੇ ਹੁਣ ਇਹਦਾ ਕੀ ਹੱਲ ਕਰੋਗੇ?
ਇਹ ਜਮਾ ਨਾਲੋਂ ਸਟਾਰ ਦੋ। ਇਹਦਾ ਬਸ ਸ਼ਾਰਟ ਨੂੰ ਵੀ ਪਾ ਦੇਣਗੇ।
ਸ਼ਾਫਟ ਮਿਲ ਜੂਗੀ ਇਹਦੀ ਤਾਂ ਹਨਾ।
ਹਾਂ ਹਾਂ,
ਸਾਨੂੰ ਬਹੁਤ ਔਖੀ ਮਿਲੀ ਉੱਥੇ ਯਾਰ।
ਉਹਦੀ ਨਹੀਂ ਮਿਲਦੀ ਗੀ।
ਥੋੜਾ ਨੀਵਾਂ ਨਹੀਂ ਹੋ ਗਿਆ ਕਿ ਚੱਕ?
ਨਹੀਂ ਨਹੀਂ, ਉਹ ਸਪਰਿੰਗ ਕੱਢਿਆ ਹੋਇਆ।
ਅੱਛਾ ਨਹੀਂ, ਆ ਪੈਰ ਦਾ ਨਹੀਂ ਮਾਮਾ, ਉੱਤੇ ਧਰ ਕੇ ਕਰਿਆ ਉਹਦੇ।
ਨਹੀਂ ਨਹੀਂ, ਉੱਤੇ ਉੱਤੇ
ਠੀਕ ਹੈ, ਮਾਰਾਂ ਫਿਰ ਤਾਂ ਪੂਰਾ ਤੂੰ।
ਹੋਰ ਮੈਂ ਨਾ ਯਾਰ
ਮੈਨੂੰ ਬਹੁਤ ਐ ਹੁੰਦਾ ਮੈਂ ਜਾ ਕੇ ਆਉਣਾ ਯਾਰ, ਫੇਰ ਬਸ ਐਂ ਲੰਘ ਜਾਈਦੇ ਕੋਲੋਂ।
ਕੋਈ ਸੇਵਾ ਕਰਕੇ।
ਨਾ ਜੀ ਨਾ, ਧੰਨਵਾਦ, ਦਰਸ਼ਨ ਹੋ ਗਏ ਤੁਹਾਡੇ, ਬਹੁਤ ਸਾਲ ਹੋ ਗਏ ਯਾਰ, ਬਹੁਤ ਯਾਦਾਂ ਜੁੜੀਆਂ ਵੀਆਂ ਯਾਰ।
ਸੇਵਾ ਹੀ ਆ ਬਸ।
ਆਏ ਆ ਤੇਰੀ ਆਸ ਨਹੀਂ ਜਾਂਦੀ, ਤੇਰਾ ਕੋਈ ਹੱਲ ਨਹੀਂ ਕਰਦੀ ਬਣੇ।
ਆਹਾ ਜੀ ਇਹਦਾ।
ਹਾਂਜੀ,
ਠੀਕ ਹੈ, ਠੀਕ ਹੈ। ਅਸੀਂ ਤਾਂ ਉਦੋਂ ਦਾ ਰੇਸ ਹੀ ਘੱਟ ਕਰਨ ਲੱਗ ਗਏ ਯਾਰ, ਹੋਰ ਮੰਨ ਲਾ ਸਾਨੂੰ ਐਂ ਸੀ ਫੇਰ ਨਾ ਤੋੜ ਦੇ ਕੁਛ।
ਮੈਂ ਤੋੜਦਾ ਨਹੀਂ ਕੀ।
ਊਂ ਪਰ ਸਾਡੇ ਮੂਹਰੇ ਵੇਖ ਲਓ ਜੀ ਤੁਸੀਂ, ਖਣੀ ਤਾਂ ਹਨੂੰਮਾਨਗੜ੍ਹ ਚੱਲ ਏਰੀਆ ਵੱਡਾ ਹੁੰਦਾ ਵੀ ਇੰਨੇ 'ਚ ਕੋਈ ਨਾ ਕੋਈ ਸਮੱਸਿਆ ਆ ਜਾਂਦੀ ਆ।
ਹੂੰ ਹੂੰ
ਉੱਥੇ ਸਾਡੇ ਮੂਹਰੇ ਮੂਹਰੇ ਸ਼ਾਫਟ ਵਾਲੇ ਫਿਰਦੇ ਸੀ ਲੈ। ਮੰਨ ਲਓ ਵੀ ਇੱਕ ਬੰਦਾ ਸਾਨੂੰ ਟੱਕਰ ਹੀ ਗਿਆ, ਇੱਕ ਕਹਿੰਦਾ ਕਿ ਘੰਟਾ ਪਹਿਲਾਂ ਆਇਆ ਸੀ, ਇੱਕ ਕਹਿੰਦਾ ਕੱਲ੍ਹ ਆਇਆ ਸੀ ਸ਼ਾਫਟ ਲੈਣ ਜਗਤਜੀਤ ਦੀ।
ਹੂੰ ਹੂੰ।
ਪਰ ਸਾਨੂੰ ਤਾਂ ਐਂ ਜਿਹੇ ਹੋ ਗਿਆ ਯਾਰ, ਜਗਤਜੀਤ ਤੋਂ ਮਨ ਫਿੱਕਾ ਪੈ ਗਿਆ ਸਾਡਾ ਤਾਂ। ਹਾਂ ਕਰਤਾ ਜੀ, ਚਲੋ ਵਧੀਆ।
ਜੱਟ ਜੀ ਮਸ਼ੀਨ ਬਹੁਤ ਵਧੀਆ ਹੈ, ਮੈਨੂੰ ਤਾਂ ਬਹੁਤ ਵਧੀਆ ਲੱਗੀ ਉਹ।
ਹਾਂ ਉਹ ਬਹੁਤ ਚੰਗੀ ਆ ਬਈ। ਬਈ ਰੰਗ ਆ ਯਾਰ ਉਹਦਾ, ਤੂੰ ਆਹ ਹੁਣ ਆਹ ਮਸ਼ੀਨ ਲੈ ਲਈ ਤੂੰ, ਇਹ ਰੰਗ 2 ਸਾਲਾਂ 'ਚ ਤੈਨੂੰ ਪਤਾ ਲੱਗੂਗਾ ਮੇਰੀ ਪੁਰਾਣੀ ਹੋ ਗਈ। ਅਸੀਂ ਜਿਵੇਂ ਲਈ ਨਾ ਉਵੇਂ ਦੀ ਉਵੇਂ ਹੀ ਪਈ ਆ।
ਬਾਕੀ ਤੂੜ ਬਹੁਤ ਬਣਾਉਂਦੀ ਆ, ਤੂੜ ਬਹੁਤ ਜ਼ਿਆਦਾ ਬਣਾਉਂਦੀ ਹੈ, ਤੋਬਰੇ ਨੂੰ ਸਾਹ ਨਹੀਂ ਆਉਂਦਾ ਗਾ ਤੂੜ।
ਹੂੰ ਰੰਗ ਦੀ ਕੁਆਲਿਟੀ ਬਹੁਤ ਆ ਮਾਮਾ, ਤੇ ਊਂ ਬਾਡੀ ਬੂਡੀ ਦੀ ਵੀ ਕਿਤੋਂ ਨਾ ਤੜਕੀ ਨਾ ਕੁਛ।
ਹੂੰ।
ਨਾਨਕੇ ਟਾਈਮ ਬਹੁਤ ਗੁਜ਼ਾਰਿਆ ਮੈਂ, ਸਾਰੀਆਂ ਛੁੱਟੀਆਂ ਛੱਟੀਆਂ ਹੋਣੀਆਂ ਜੂਨ ਦੀਆਂ ਇੱਥੇ ਵੱਜਣਾ, ਪੇਪਰ ਹੋਇਆਂ ਤੋਂ ਬਾਅਦ ਫੇਰ ਤੂੜੀ ਵਾਲੀ ਮਸ਼ੀਨ ਤੇ ਵੱਜਣਾ। ਫਿਰ 911 ਜਿਹਾ ਹੁੰਦਾ ਜੀ, ਉਹ ਬਹੁਤ ਚਲਾਉਣਾ। ਉਹ ਬੈਗ ਹੀ ਲਈ ਜਾਣਾ। ਲੈ ਵੀ ਜੱਟਾ ਚੱਲ ਗਿਆ ਕਰ ਨੇਤਾ ਸਾਹਿਬ। ਅਗਲਾ ਨਾ ਤੂੜੀ ਦੀ ਕਦਰ ਨਹੀਂ, ਹੁਣ ਤਾਂ ਤੂੜੀ ਸਾਂਭੀ ਜੱਟਾਂ ਨੇ ਐਤਕੀ ਕੋਈ 400-400 ਟਰਾਲੀ ਸਾਂਭੀ ਜਾਂਦੇ ਲੋਕ, 300-300। ਦੇਖੋ ਕੱਪ ਲੱਗੀ ਬੋਡੀਆਂ ਹੋਈਆਂ ਪੰਗਾਂ ਇਹਦੀਆਂ ਯਾਰ, ਨਾਲੇ ਤਿੰਨ ਟਰਾਲੀਆਂ ਸਾਰੇ ਡੈਣ ਚ 18 ਭਰੀਆਂ, ਆਰਾਮਦਾਰੀ ਨਾਲ ਭਰੀ ਜਾਂਦੇ। ਇੱਥੋਂ ਆ ਪੱਟੀ ਗਈ, ਆਹ ਤਾਂ ਚੱਲ ਵੈਲਡ ਹੀ ਨਰਮ ਲਾਇਆ ਉਹ ਬੰਦੇ ਨੇ, ਉਹ ਹੁਣ ਉਹਦੇ ਉੱਥੋਂ ਵੈਲਡ ਕਰਾਈ ਸੀ ਤੇ ਹੁਣ ਇੱਧਰੋਂ ਟੁੱਟ ਗਈ। ਲੈ ਮੋਸ਼ੇ ਵਾਢੀ ਹੋ ਗਈ ਸੱਲ ਕੋਲੋਂ।
ਪਤਾ ਨਹੀਂ ਕੀ ਯਾਰ। ਲੈ ਵੀ ਮਿੱਤਰ ਪਿਆਰੋ, ਪਹਿਲੀ ਟਰਾਲੀ ਆਪਣੇ Khet ਭਰਨ ਲੱਗੇ ਅੱਜ ਪਸ਼ੂਆਂ ਵਾਸਤੇ। ਪਹਿਲਾਂ ਘਰ ਵਾਸਤੇ ਬਣਾਉਣੀਆਂ, ਪੰਜ ਛੇ ਟਰਾਲੀਆਂ ਬਣਾਉਣੀਆਂ, ਦੋ ਤਿੰਨ ਪਸ਼ੂ ਆਪਣੇ ਬਸ, ਬਾਹਲਾ ਕੰਮ ਹੈ ਨਹੀਂ, ਘਟਾਇਆ ਵਿਆ ਹੀ ਹੈ। ਤੇ ਇਸ ਤੋਂ ਬਾਅਦ ਅੱਗੇ ਟਾਂਗਰ ਚੱਕਣਾ ਆਪਾਂ ਕਿਸੇ ਦਾ। ਐਤਕੀ ਜਿਹੜਾ ਕੋਪਾ ਉਹ ਇੱਥੇ ਲਾਵਾਂਗੇ, ਇਸੇ ਵਾਹਣ ਦੇ ਵਿੱਚ, ਕਿਉਂਕਿ ਉਹ ਦੂਜੇ ਵਾਹਣ ਆ ਜਿਹੜਾ ਸਾਹਮਣੇ, ਇਹਦੇ 'ਚ ਆਪਾਂ ਆਲੂ ਲਾਉਣੇ ਆ, ਇੱਥੇ ਝੋਨਾ ਹੋਰ ਵੈਰਾਈਟੀ ਲਾਵਾਂਗੇ। ਤਾਂ ਆਹ ਹੀ ਆਪਣੇ ਕੋਲੇ ਕਿੱਲਾ ਬਚਿਆ ਲਾਸਟ ਨੂੰ ਵੀ ਜਿਹਦੇ ਵਿੱਚ ਸਹੀ ਰਹੂਗੀ ਤੂੜੀ। ਊਂ ਇਹ ਥੋੜ੍ਹਾ ਜਿਹਾ ਨੀਵਾਂ, ਚਾਰ ਚਾਰ ਉਂਗਲਾਂ ਆਸੇ ਪਾਸੇ ਨੂੰ ਉਹਦਾ ਤੇ, ਪਰ ਮਿੱਟੀ ਮੁੱਟੀ ਲਾ ਦਿਆਂਗੇ, ਕੋਈ ਚੱਕਰ ਨਹੀਂ ਨਾਲ। ਮੀਂਹਾਂ ਮੂੰਹਾਂ ਵੇਲੇ ਥੋੜ੍ਹਾ ਜਿਹਾ ਹੋ ਜਾਂਦਾ ਸਮੱਸਿਆ। ਤੇ ਦੂਜੇ ਨੰਬਰ ਤੇ ਮੱਕੀ ਆ ਜਿਹੜੀ, ਮੱਕੀ ਵੀ ਤੁਹਾਨੂੰ ਵਿਖਾਉਣਾ ਹੈ। ਕੇਰਾਂ ਠੀਕ ਠਾਕ ਹੈ, ਇਹਨੂੰ ਵੀ ਨਹੀਂ ਗੇੜਾ ਵੱਜਿਆ। ਜਿੱਦਾਂ ਦੇ ਆਏ ਆ ਬਸ ਇੱਕ ਵਾਰੀ ਗੇੜਾ ਵੱਜਿਆ, ਉਦੋਂ ਬਾਅਦ ਮੰਡੀ ਮੁੰਡੀ 'ਚ ਰਹਿ ਗਏ। ਕੱਲ੍ਹ ਹੁਣ ਜੈਤੋ ਕਣਕ ਲੈ ਕੇ ਗਏ, ਕਣਕ ਹਜੇ ਆਪਣੀ ਉੱਥੇ ਪਈ ਆ, ਉਹਦਾ ਕੋਈ ਪਤਾ ਨਹੀਂ ਕੀ ਬਣਨਾ ਕੀ ਨਹੀਂ, ਹਜੇ ਤੁਲੂਗੀ ਜਾਂ ਨਾ ਤੁਲੂਗੀ। ਕੇਰਾਂ ਮਾਮੇ ਹੋਰਾਂ ਦੀ ਡਿਊਟੀ ਲਾਤੀ ਵਿਚਾਰਿਆਂ ਦੀ, ਇਹ ਜਿਹੜੇ ਥੋੜ੍ਹੇ ਕੰਮ 'ਚ ਉਹੀ ਆਉਂਦੇ ਆ ਫਿਰ ਲੋਟ ਆਪਣੇ। ਤੇ ਇਹਦੇ ਯਾਰ ਗੁੱਲੀਆਂ ਲਵਾ ਦਿੱਤੀਆਂ ਸੀਗੀਆਂ ਹਨਾ ਜਸਵੰਤ, ਆ ਪੱਕੀਆਂ ਆ ਬੁਸ਼ਾਂ ਵਾਲੀ ਥਾਂ ਪੈਪ ਦੇ। ਇਹ ਮੈਨੂੰ ਲੱਗਦਾ ਇਹ ਜ਼ਿਆਦੇ ਬੁਸ਼ ਵੱਢੀ ਆਉਂਦੀਆਂ, ਕਿਉਂਕਿ ਉਨੀ ਇਹ ਐਕੂਰੇਸੀ ਦੇ ਵਿੱਚ ਨਹੀਂ ਲੱਗੀਆਂ ਗਾ, ਪੂਰੀਆਂ ਪੂਰੀਆਂ ਨਹੀਂ ਇਹਦੀ ਜਾਣੀ ਬੋਰ ਸਹੀ ਹੋਣਾ ਬੋਰਾਂ ਨਾਲ। ਇਹ ਐਂ ਲੱਗਦਾ ਜਿਵੇਂ ਵੱਢੀ ਤੁਰੇ ਆਉਂਦੀਆਂ ਹੁੰਦੀਆਂ ਇਹਨੂੰ ਬੁਸ਼ਾਂ ਨੂੰ, ਉਨੀ ਸਫਾਈ ਨਾਲ ਫੇਰ ਵੀ ਨਹੀਂ ਲੱਗਦੀਆਂ। ਬੁਸ਼ ਤਾਂ ਜਾਣੀ ਪਾਉਣੇ ਪੈਣੇ ਆ ਟਾਈਮ ਨਾਲ। ਆ ਕਿੰਨਾ ਗਰੀਸ ਬਾਹਰ ਕੱਢਿਆ ਸ਼ੇਰਾ,
ਉਹ ਜਾਣ ਕੇ ਕੱਢਿਆ।
ਜਾਣ ਕੇ ਕੱਢਿਆ।
ਉਹ ਫਿਰ ਕੜ ਕੜ ਹੀ ਆਵਾਜ਼ ਹੀ ਆਈ ਜਾਂਦੀ ਰਹਿੰਦੀ।
ਅੱਛਾ, ਇਹਦੇ ਕਰਕੇ ਆਉਂਦੀ ਆਵਾਜ਼।
ਮੁੜ ਕੇ ਐਂ ਨਿਕਲ ਜਾਂਦਾ।
ਇਹ ਤਾਂ ਹੈ। ਇੱਕ ਬਾਬੇ ਐਂ ਦੱਸੋ, ਸਹੀ ਕਿੰਨੇ ਦਿਨਾਂ ਬਾਅਦ ਗਰੀਸ ਕਰਨੀ ਚਾਹੀਦੀ ਮਸ਼ੀਨ? ਜੇ ਔਸਤ 20 ਟਰਾਲੀਆਂ ਹੀ ਭਰੇ, ਚਲੋ ਫਰਜ਼ ਕਰੋ 20 ਟਰਾਲੀਆਂ ਭਰਦੀ ਹੈ, ਤਾਂ ਕਿੰਨੇ ਦਿਨਾਂ ਬਾਅਦ ਗਰੀਸ ਕਰਨਾ ਚਾਹੀਦਾ? ਮੇਰੇ ਹਿਸਾਬ ਨਾਲ ਤੇ ਜਸਵੰਤ ਦੇ ਹਿਸਾਬ ਨਾਲ ਤਾਂ ਸਾਨੂੰ ਲੱਗਦਾ ਵੀ ਚੌਥਾ ਦਿਨ ਕਰਨਾ ਚਾਹੀਦਾ। ਕਰਾਸਾਂ ਨੂੰ ਚੱਲ ਇੱਕ ਦਿਨ ਛੱਡ ਕੇ, ਜਾਂ ਇਹ ਤਾਂ ਡੇਲੀ ਵੀ ਵੱਜ ਜੇ ਤਾਂ ਵੀ ਕੋਈ ਨਹੀਂ, ਮਾੜਾ ਮਾੜਾ ਗੇੜਾ ਪਾਇਆ, ਜਮਾਂ ਆਈਡਲ RPM ਤੇ ਗੇੜਾ ਪਾਇਆ। ਇਹ ਵਧੀਆ ਸੂਝਵਾਨ ਬੰਦੇ ਦੀ ਨਿਸ਼ਾਨੀ ਕਹਿ ਸਕਦੇ ਆਪਾਂ। ਹੁਣ ਜਿਹੜਾ ਮੇਰਾ ਪਾਰਟਨਰ ਵੀ ਆ, ਉਹਨੂੰ ਮੈਂ ਕਹਿ ਕਹਿ ਮਰ ਗਿਆ ਵੀ ਭਾਈ ਘੱਟ RPM ਤੇ ਗੇੜਾ ਪਾ, ਟਰੈਕਟਰ ਦਾ ਚੱਕਰ 800 ਤੇ ਮਗਰ ਮਸ਼ੀਨ ਦਾ ਚੱਕਰ ਮੰਨ ਲਾ ਲੈਂਦਾ ਹੀ ਲਊਗਾ। ਹੁਣ ਜੇ ਟਰੈਕਟਰ ਦੇ RPM ਵਧਾ ਤੇ, ਹੁਣ ਜਿੰਨਾ ਚਿਰ ਮਗਰੋਂ ਚੱਕਰ ਨਹੀਂ ਪੂਰੇ ਹੁੰਦੇ, ਉਨਾ ਚਿਰ ਤੁਸੀਂ ਕਲੱਚ ਨੱਪੀ ਰੱਖੋਗੇ ਨਾ। ਵੀ ਆਪਾਂ ਤਾਂ ਇੰਜਨ ਨਾਲ ਚੱਕਰ ਮੈਚ ਕਰਾਉਣੇ, ਕਲੱਚ ਫਰੀ ਕਰਨਾ, ਉਦੋਂ ਬਾਅਦ ਰੇਸ ਦੇ ਦੇ ਕੋਈ ਚੱਕਰ ਨਹੀਂ, ਆਪੇ ਇੰਜਨ ਮਾਰ ਕੇ ਉੱਠ ਖੜੂਗਾ। ਤੇ ਤਾਂ ਕਰਕੇ ਜਮਾਂ ਬੰਦ ਰੇਸ ਤੇ ਗੇੜਾ ਪਾਉਣੇ ਨੇ ਆਪਾਂ ਤਾਂ। ਬਹੁਤ ਬੰਦੇ ਹੋਰ ਵੀ ਮਸ਼ੀਨਾਂ ਵਾਲੇ ਵੇਖੇ ਮੈਂ ਉੱਥੇ, ਅੱਧੀ ਕਰ ਲੈਣਗੇ ਟਰੈਕਟਰ ਦੀ ਲੇਸ, ਅੜਾੜ ਪਾਈ ਹੋਣਗੇ। ਹੁਣ ਨਾ ਐਡੀ ਛੇਤੀ ਮਸ਼ੀਨ ਗੇੜਾ ਲੈਂਦੀ ਐ ਤੇ ਨਾ ਹੀ ਕਲੱਚ ਬੰਦਾ ਛੱਡ ਸਕਦਾ, ਨਾਲੇ ਤਾਂ ਕਲੱਚ ਦਾ ਨੁਕਸਾਨ ਆ, ਨਾਲੇ ਬਿਨਾਂ ਗੱਲੋਂ ਟਰੈਕਟਰ ਨੂੰ ਐਵੇਂ ਦਾਬ ਦੇਈ ਜਾਂਦੇ।
ਇਹ ਭੋਰਾ ਗੱਲ ਆ, ਚਲੋ ਆਪਾਂ ਵੀ ਚਲੋ ਉਹ ਆਖੀਏ ਵੀ ਸਿਆਣੇ ਨਹੀਂ ਹੈਗੇ ਕੋਈ, ਚਲੋ ਜਿੰਨਾ ਕੁ ਪਤਾ ਹੁੰਦਾ ਤੁਹਾਡੇ ਨਾਲ ਸ਼ੇਅਰ ਕਰ ਲੈਂਦੇ ਆ। ਹੁਣ ਰੱਬ ਤੁਹਾਡਾ ਭਲਾ ਕਰੇ, ਉਹ ਉੱਥੇ ਜੋੜ ਲੀਕ ਹੈ, ਨਹੀਂ ਤਾਂ ਪਈ ਦੇ ਨਾਲ ਤੂੜੀ ਲਾਉਣੀ ਸੀ, ਪਰ ਹੁਣ ਇੱਧਰ ਲੰਮੀ ਲਾਉਣੀ ਪੈਣੀ ਆਪਾਂ ਨੂੰ ਮੱਕ ਦੇ ਨਾਲ ਨਾਲ। ਚਲੋ ਕੋਈ ਨਹੀਂ, ਹੁਣ ਜੇ ਉੱਥੇ ਲਾਉਣੇ ਉੱਥੇ ਜੋੜ ਲੀਕ ਹੈ, ਪਾਈਪ ਲਾਈਨ ਦਾ ਜੋੜ ਹੈ, ਤੇ ਉਹ ਜੋੜ ਕਰਕੇ ਫਿਰ ਤੂੜੀ ਖਰਾਬ ਹੋਈ ਰਿਹਾ ਕਰੂ ਯਾਰ, ਤੇ ਫਿਰ ਇੱਧਰ ਹੀ ਲਾਉਣੀ ਪੈਣੀ ਸਾਹਮਣੇ। ਉਹ ਮੱਕ ਵੀ ਮਾੜਾ ਜਿਹਾ ਅੱਜ ਤਾਂ ਹਰਾ ਦੀਂਦਾ ਯਾਰ, ਉਹਦੇ ਤਾਂ ਮੱਚ ਸੜ ਗਿਆ ਸੀ ਜਮਾਂ ਜਿੱਦੇ ਮੈਂ ਪਹਿਲੇ ਦਿਨ ਆਇਆ। ਹੁਣ ਸਪਰੇਅ ਕਰਨੀ ਉਹਦੇ ਤੇ, ਉਹਦਾ ਨਹੀਂ ਸਮਾਂ ਲੱਗ ਰਿਹਾ ਯਾਰ। ਪਾਣੀ ਚੜੀਏ ਫੇਰ ਮਿੱਤਰੋ, ਪਾਣੀ ਦੇ ਹੀ ਪੱਠੇ ਆ ਤਾਂ। ਹਜੇ ਤੱਕ ਅਸੀਂ ਟਰਾਲੀਆਂ ਉਹੀ ਪਿੰਡ ਐਡਾ ਸੋਹਣਾ ਲਾਣਾ, 20 ਮਿੰਟਾਂ 'ਚ 15 'ਚ ਟਰਾਲੀ ਕੱਢੀ ਆਉਂਦਾ, 15 'ਚ ਵੀ ਕੱਢਦਾ। ਬਸ ਸਾਡਾ ਸਮਾਂ ਵੇਖ ਲਓ ਤੁਸੀਂ, ਲੱਗਿਆ ਹੀ ਨਹੀਂ ਹਜੇ ਤਾਈਂ, ਕੀ ਕਹਿੰਦੇ ਹੁੰਦੇ ਆ, ਜ਼ਿਆਦੇ ਭਰਨ ਦਾ। ਅਸੀਂ 20, ਕੱਲ੍ਹ 19 ਭਰੀਆਂ, 20 ਭਰੀਆਂ, ਆਰਾਮਦਾਰੀ ਨਾਲ ਹੀ ਭਰੀ ਆਉਣੇ। ਹੁਣ ਅੱਜ ਨੂੰ ਮੈਂ ਯਾਰ ਅੱਜ ਤਾਂ ਖਿੱਚ ਕਰੀਏ, ਇੱਕ ਮਸ਼ੀਨ ਪੱਟਣੀ ਪੈਂਦੀ। ਹੁਣ ਜਿਵੇਂ ਇੱਥੇ ਕਿੱਲਾ ਹੀ ਬਣਾਉਣਾ, ਇਦੋਂ ਬਾਅਦ ਉਹ ਉੱਥੇ 6 ਕਿੱਲੇ ਬਣਾਉਣੇ ਆ, ਤੇ ਬਸ ਉਹ ਚੱਕ ਕੇ ਆਥਣੇ ਕੋਈ ਟਾਈਮ ਬਚੂਗਾ, ਉਦੋਂ ਨੂੰ ਕਿਤੇ ਹੋਰ ਪੱਟਾਂਗੇ, ਉਹ ਫਿਰ ਗੱਲ ਜੀ ਨਹੀਂ ਬਣਦੀ। ਲੈ ਵੀਰੋ, ਤੀਜੀ ਟਰਾਲੀ ਭਰਨ ਲੱਗੀ ਕਿੱਲੇ ਚੋਂ, ਡਾਂਗਰ ਜਮਾਂ ਸੁੱਕ ਚੁੱਕਿਆ। ਪਹਿਲੀ ਪੌਣੀ ਟਰਾਲੀ ਲਾਈ ਆ। ਚਾਹ ਪਿਆਈ ਸੀ, 20 ਮਿੰਟ ਲੱਗੇ ਮਿੱਤਰੋ। ਆਪਣਾ ਟਾਂਗਰ ਵੀ ਨਰਮ ਜਿਹਾ ਹੀ ਆ, 20 ਕੁ ਮਿੰਟਾਂ 'ਚ ਭਰਦੀ ਟਰਾਲੀ। 12:50 ਤੇ ਚਲਾਈ ਸੀਗੀ ਆ, 11:50 ਤੇ, ਤੇ 6 ਹੋਏ ਆ, 12:06 ਹੋਏ ਆ। ਗਿਆ 11.5, 6.5 ਫੁੱਟ ਉੱਚੀ ਵਾਂਗੂ ਆ, ਸਭ ਤੋਂ ਵੱਡੀ ਟਰਾਲੀ ਸਾਡੇ। ਬਸ ਚੋਕੋ ਚੱਲੀ ਕੰਨ ਤੇ ਉਵੇਂ ਹੀ ਪਤੰਦਰ ਨੇ। ਦੂਜੇ ਲੋ ਦੇ ਵਿੱਚ ਆਉਂਦਾ, ਕੋਈ ਲਾਣ ਲੂਣ ਦਾ ਪਤਾ ਨਹੀਂ ਲੱਗਦਾ ਝੋਟੇ ਨੂੰ ਹੁਣ ਤਾਂ। ਲੈ ਵੀ ਬਾਬੇ, ਸ਼ੁਰੂਆਤ ਕਰੀਏ ਕੁੱਪ ਦੀ, ਆਪਦੀ ਆਪਦੀ ਬਣਾਉਣੀ ਹੈ, ਦੇਖਦੇ ਆ ਕਿੱਥੋਂ ਕਿੱਥੇ ਜਾਂਦਾ, ਥਾਂ ਥੂੰ ਰੁਕਦਾ। ਮੱਕੀ ਤੇ ਅੱਜ ਕਰਦਾ ਸਪਰੇ, ਸਪਰੇ ਲਿਆਈ ਪਿਆ ਤਾਕਤ ਵਾਲੀ, ਅੱਜ ਬਣਾਉਣੇ ਆ ਇਹਨੂੰ ਮੋਰ। ਲਾਗੇ ਦੇ ਸਿਰ ਤੇ ਟਰੈਕਟਰ ਨੇ ਤੋਰਾ ਲੈ ਹੁਣ ਦੇਖ ਲਓ ਤੁਸੀਂ, ਦੂਜੇ ਲੋਹ ਦੇ ਵਿੱਚ ਬਿਨਾਂ ਲੋੜ ਤੋਂ ਤੁਰਿਆ ਆਉਂਦਾ। ਠੀਕ ਹੈ ਯਾਰ, ਪੂਰਾ ਮਾਹਰ ਆ ਯਾਰ ਮੁੰਡਾ। ਆਹ ਸਿਆਣੀ ਗੱਲ ਹੈ ਯਾਰ, ਮਸ਼ੀਨ ਮਸ਼ੂਨ ਦਾ ਸ਼ੌਂਕ ਨਾਲ ਝਾੜਦਾ, ਦਿਹਾੜੀ ਲੱਗਿਆ ਰਿਹਾ ਤਾਂ ਸਾਰੇ ਮੂਹਰੋਂ ਕੱਢਤੀ ਮਿੱਟੀ ਮੁੱਟੀ ਜੋ ਚੜ੍ਹੀ। ਤਕੜਾ ਯਾਰ। ਲੈ ਮਿੱਤਰ ਪਿਆਰੇ, ਮੋਟਰ ਚਲਾਉਣ ਆਏ ਆ ਨਹਿਰ ਵਾਲੀ। ਆਹ ਦੇਖੋ ਕੀ ਪਿਆ, ਸਾਰੇ ਭਮੱਕੜ। ਆਹ ਦੇਖੋ, ਆਹ ਲਾਈਟ ਦੇ ਚਾਨਣੇ ਨਾ ਸਾਰੇ ਮਰ ਕੇ ਭਮੱਕੜ ਹੀ ਭਮੱਕੜ ਆ। ਆਹ ਢੇਰ ਲੱਗ ਜਾਂਦਾ, ਏਡਾ ਢੇਰ ਲੱਗ ਜਾਂਦਾ ਗਰਮੀਆਂ ਨੂੰ, ਇਹਦਾ ਪਤਾ ਹੀ ਨਹੀਂ ਲੱਗਦਾ। ਚੱਕ ਲਿਆ ਕੇ ਹੁਣ ਹੋਰ ਚੀਜ਼ ਦਿਖਾਉਣਾ। ਉਹ ਪੁਲ ਦੇਖੋ ਕਿੰਨੀ ਉੱਚੀ ਬਣ ਗਿਆ। ਤੇ ਆਹ ਡਿੱਗੀਆਂ 'ਚ ਪਾਣੀ ਵੀ ਅੱਧੀ ਅੱਧੀ ਡਿੱਗੀ ਭਰੀ ਰਹਿੰਦੀ ਹੈ, ਜਿਹੜੀ ਮੋਟਰ ਦੇ ਪਾਣੀ ਨਹੀਂ ਚੱਕਦੀ। ਚੱਕ ਲਾ ਭੈਣੇ, ਕਿਉਂ ਦਿਮਾਗ ਖਾ ਲਿਆ। ਚੱਕ ਲਿਆ, ਸ਼ੁਕਰ ਸ਼ੁਕਰ। ਉਧਰ ਲੋਕ ਸੇਵਾ ਚੱਲੀ ਜਾਂਦੀ ਪੁਲ ਤੇ ਪੰਚਾਇਤ ਨਹੀਂ, ਬਹੁਤ ਚੰਗੀ ਗੱਲ ਹੈ, ਸ਼ਲਾਘਾਯੋਗ ਕੰਮ ਹੋ ਰਿਹਾ। ਇੱਧਰ ਹਾਲ ਦੇ ਜੀ ਕੇਰਾਂ ਚੱਕ ਲਿਆ ਭਾਈ, ਫੇਰ ਪਤਾ ਨਹੀਂ ਸਾਡੇ ਜੇ ਤਾਂ ਜਿਹੜੀਆਂ ਪਹਿਲਾਂ ਹੀ ਡਿੱਗੀਆਂ ਏਡੀਆਂ ਉੱਚੀਆਂ, ਇਹਨਾਂ ਦਾ ਕੀ ਬਣੂਗਾ। ਇੱਧਰ ਦੇਖੋ ਤੁਸੀਂ ਸਾਡੀ ਪੰਚਾਇਤ ਯਾਰ, ਪਹਿਲਾਂ ਤਾਂ ਪੰਚਾਇਤ ਵਾਲੇ ਵੇਖ, ਸਰਪੰਚ ਸਾਹਿਬ ਡਲੇ ਚੱਕੀ ਜਾਂਦੇ ਸਾਡੇ ਪਿੰਡ ਦੇ। ਕਿਉਂ ਇਹ ਨੇ ਜੀ ਸਰਪੰਚ ਸਾਹਿਬ ਸਾਡੇ ਪਿੰਡ ਦੇ। ਬਹੁਤ ਬੁਰਾ ਹਾਲ ਹੋਇਆ ਸੀ ਲਾਂਘੇ ਟਾਪੇ ਦਾ। ਤੇ ਨਾਲ ਬਾਬੇ ਕੀਪੇ ਵਰਗੇ ਔਲਖ ਸਾਹਿਬ ਬਹੁਤ ਚੰਗਾ ਕੰਮ ਕਰ ਰਹੇ ਆ, ਨਾਲ ਆਪਣਾ ਮਿੱਤਰ ਵੀ ਚੱਲਿਆ ਗੱਗੂ। ਆਹ ਲੱਗ ਕੇ ਪਾਈਪ ਲਾਈਨ ਇੰਨੇ ਉੱਚੀਆਂ ਹੋਈਆਂ, ਪਹਿਲਾਂ ਇੱਥੋਂ ਵੇਲਾ ਥੱਲੇ ਥੱਲੇ ਜਾਂਦੀਆਂ ਸੀ, 6-7 ਫੁੱਟ ਉੱਚੀਆਂ ਪਾਈਪਾਂ ਗਈਆਂ ਘੱਟੋ ਘੱਟ, ਜ਼ਿਆਦਾ ਹੀ ਗਈਆਂ ਹੋਣਗੀਆਂ, ਤਾਂ ਹੀ ਡਿੱਗੀਆਂ 'ਚ ਪਾਣੀ ਖੜਾ। ਪਰ ਉਹ ਚਲਾ ਤਾ ਵੀ ਆਪਣੇ ਆਉਂਦਿਆਂ ਨੂੰ। ਮੈਂਬਰ ਸਾਹਿਬ ਵੀ ਆ ਗਏ ਨੇ। ਬਹੁਤ ਚੰਗਾ ਕੰਮ ਆ ਜੀ ਸਰਪੰਚ ਸਾਹਿਬ, ਧੰਨਵਾਦ ਕਰਾਂਗੇ ਤੁਹਾਡਾ ਆਹ ਬਾਬੇ ਵਰਗਿਆਂ ਦਾ।
ਹਾਂ ਬੜਾ।
ਹਾਂਜੀ, ਬਿਜੀ ਸੀ ਯਾਰ, ਮੈਂ ਮੋਟਰ ਚਲਾਈ ਕਿਵੇਂ।
ਬਿਜੀ ਆ ਯਾਰ, ਬੱਬੀ ਕੇ ਘਰੇ ਜਾਣਾ ਮਾੜਾ ਜਿਹਾ, ਪੈਪ ਚੱਕ ਕੇ ਲਿਆਉਣੀ।
ਚੱਲ ਆਏਂ ਤਾਂ ਚੱਲ ਵੜਦੇ, ਇੰਨੇ ਕੁ ਟਾਈਮ ਦਾ ਤਾਂ ਕੀ ਆ।
ਆ ਜਾ ਆ ਜਾ।
ਮੈਂ ਨਾ ਇਹਦੇ ਨਾਲ ਬਾਬਾ ਯਾਰ ਜੇ ਆਪਾਂ ਰੋੜੇ ਰਾੜੇ ਨੱਪ ਦਿੰਦੇ, ਆ ਜਾਣਾ ਮੈਂ ਵੀ 10 ਮਿੰਟਾਂ ਨੂੰ। ਇਹ ਨਾ ਮਿੱਟੀ ਫੇਰ ਪਾਸੇ ਹੋ ਜੂ ਯਾਰ। ਹੈਂ 80
ਕਰ ਲੋ ਯਾਰ, ਸੇਵਾ ਹੀ ਆ ਯਾਰ, ਕੋਈ ਨਹੀਂ ਯਾਰ, ਜਿਵੇਂ ਆਪਾਂ ਹੁੰਦੀ ਹੈ ਨਾ ਕਰ ਲੋ।
ਹੈਂ ਹਾਂ, ਫੇਰ ਐਂ ਤਾਂ ਜੇ ਜੰਮ ਗਈ ਤਾਂ ਜੰਮ ਗਈ, ਲੋਹਾ ਬਣ ਜਾਣਾ।
ਆਹ ਵੇਖੀ ਗੱਡੀ ਵੇਖੀ ਕਿਵੇਂ ਹੁੰਦੀ ਉੱਥੇ ਵੇਖ।
ਗੱਡੀ ਦਾ ਤਾਂ ਬੁਰਾ ਹਾਲ ਹੀ ਆ,
ਕੱਲ ਗੱਡੀਆਂ ਦੋ ਅੜੀਆਂ ਉੱਥੇ।
ਅੜਨੀਆਂ ਹੀ ਆ,
ਪਹਿਲਾਂ ਜਰਾ ਰੇਹੜੀ ਵਾਲਾ ਉਹ ਪਲਟ ਗਿਆ ਉੱਥੇ।
ਪਲਟ ਗਿਆ। ਨਹੀਂ ਉਹ ਤਾਂ ਫੁੱਟ ਦਾ ਪਿਆ ਪਿਆ ਨਾ ਗਾ। ਇਹ ਇੰਨਾ ਵੀ ਇੱਥੇ ਇੱਥੇ ਪਾਣੀ ਜ਼ਰੂਰ ਛਿੜਕਿਆ ਜਾਵੇ ਹਨਾ ਕੰਨੀ ਤੇ, ਫੇਰ ਰੱਖੂਗਾ ਉਹ।
ਨਹੀਂ ਬਿੰਦੂ, ਰੋਰੂ ਕਰਨਾ ਆਪਾਂ ਪੁਰਾਣਾ ਰੋਰੂ ਕਰਨਾ।
ਹਾਂ
2 ਦਿਨ ਮੈਂ ਡਿਊਟੀ ਲਾ ਦੇਣੀ ਇੱਥੇ, ਪਾਣੀ ਛਿੜਕੀ ਜਾ।
ਲਾ ਦੀ ਮੈਨੂੰ ਇਹ ਦੱਸ ਦੇ, ਕੱਢਾਂਗੇ ਟਾਈਮ ਯਾਰ।
2 ਦਿਨ ਆਪਾਂ ਪਾਣੀ ਚੱਲ ਲਾ ਦਿਆ ਕਰਾਂਗੇ, 10 ਮਿੰਟ ਕੋਣ ਨਹੀਂ ਹੁੰਦਾ।
ਉਹ ਅੱਜ ਤਾਂ ਥੋੜਾ ਮਸ਼ੀਨ ਚੱਲਦੇ ਆ, ਨਹੀਂ ਤਾਂ ਚੱਕਰ ਹੀ ਕੋਈ ਨਹੀਂ ਸੀ।
ਉਹ ਜਦੋਂ ਤਾਂ ਯਾਰ ਆਪਾਂ ਕਹਿੰਦੇ ਨੇ ਉਹ ਬੰਦੇ ਨੂੰ ਜਿਹੜੇ ਹੁਣ ਮਸ਼ੀਨ ਚੁੱਲਝੇ ਪਏ ਯਾਰ, ਉਹ ਬੰਦਾ ਤਾਂ ਹੁਣ ਪਤਾ ਆਪਾਂ ਨੂੰ ਨਾ।
ਨਹੀਂ ਨਹੀਂ, ਕੋਈ ਗੱਲ ਹੀ ਕੋਈ ਨਹੀਂ, ਇੱਥੇ ਹੀ ਆਪਾਂ ਇੱਧਰੋਂ। ਹਾਂ, ਇੱਧਰ ਪਾਣੀ ਦਾ ਇੰਤਜ਼ਾਮ ਅਸਲ ਦੇ ਵਿੱਚ ਤਾਂ ਕੋਈ ਟੈਂਕੀ ਮਿਲ ਜਾਂਦੀ ਨਾ, ਨਾਲੇ ਟੈਂਕੀ ਨਾਲ ਗੇੜਾ ਕੱਢਣਾ ਸੌਖਾ ਜੀ। ਹਾਂ, ਕਿੱਧਰੋਂ ਅਸਲ ਤਾਂ ਟੈਂਕੀ ਪੈ ਜਾਣਾ ਕਦੇ, ਟੈਂਕੀ ਨਾਲ ਆਉਣ ਜਾਣ ਹੀ ਕਰਨਾ। ਹੋਰ ਜੀ ਚੰਗੀ ਗੱਲ ਹੈ। ਓਏ ਹੋਏ ਓਏ ਹੋਏ ਓਏ ਹੋਏ ਓਏ ਹੋਏ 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 ਹੋਏ, ਬੜਾ ਭੈੜਾ ਹਾਲ ਆ। ਆਪਾਂ ਤਾਂ ਦੌਰਾ ਕਰਨੇ ਆਏ ਆ। ਵਾਹ ਪ੍ਰਧਾਨ ਸਾਹਿਬ, ਪੁਲ ਹੀ ਬਾਹਲਾ ਉੱਤੇ ਟੰਗਤਾ ਇਹਨਾਂ ਨੇ ਯਾਰ, ਵੇਖੋ ਕਿੱਥੇ ਖੜਾ ਪੁਲ ਨਾ ਆਹ ਬਣਾ ਕੇ ਗਏ। ਲੈ ਹੁਣ ਦੁਨੀਆ ਔਖੀ ਹੋਈ ਜਾਂਦੀ ਹੈ। ਗੱਲ ਕੱਲੇ ਆਰ ਦੀ ਆ ਬਸ, ਜੇ ਆਰ ਹੋ ਜੇ ਤਾਂ ਸਭ ਦਾ ਕੰਮ ਹੋ ਜਾਂਦਾ, ਜੇ ਆਰ ਹੀ ਨਾ ਹੋਵੇ ਤਾਂ ਫੇਰ ਨਹੀਂ ਹੁੰਦਾ। ਹੁਣ ਚਲੋ ਵਿੱਚੋਂ ਹਿੰਮਤੀ ਬੰਦਿਆਂ ਨੇ ਆਰ ਕਰ ਲਿਆ ਇਹਨਾਂ ਨੇ, ਵਧੀਆ ਵਧੀਆ ਗੱਲ ਆ। ਇੱਥੇ ਝੋਨੇ ਆ ਕਣਕ ਦੀਆਂ ਟਰਾਲੀਆਂ ਬਹੁਤ ਲੰਘੀਆਂ। ਪਾਣੀ ਨੀ ਟਿਕਣਾ, ਹਾਲ ਵੇਖੋ ਕੀ ਹੋ ਜਾਂਦਾ ਕੱਪੜਿਆਂ ਦਾ। ਚਲੋ ਯਾਰ ਆਪਾਂ ਤਾਂ ਪਾਣੀ ਲਾਉਣੇ ਆ, ਮਜਬੂਰੀ ਆ, ਨਹੀਂ ਤਾਂ ਆਪਾਂ ਵੀ ਸਹਿਯੋਗ ਦੇ ਦਈਦਾ ਯਾਰ ਸਾਰਾ ਕੁਛ।
ਭੁੱਬਲ ਬਣੀ ਪਈ ਆ। ਲੈ ਮਿੱਤਰੋ, ਅੱਜ ਆਪਾਂ ਭਰਨੀਆਂ ਲੱਗਦਾ ਚੰਗੀਆਂ ਭਰਾਂਗੇ। ਅੱਗੇ ਤਾਂ ਅਸੀਂ 20 ਮੂੰਹਾਂ ਤੇ ਫਿਰਦੇ ਆਂ, ਕਿਉਂਕਿ ਬਾਹਲੀ ਮਸਤੀ ਨਾਲ ਚੱਲਦੇ ਆਂ। ਅੱਜ ਟਰਾਲੀਆਂ ਵੀ ਤਿੰਨ ਲਿਆਂਦੀਆਂ। ਇਹ ਵਾਹਣ ਆਪਣੇ ਕੋਲੋਂ ਹੁੰਦਾ ਸੀ ਜਿਹੜਾ, ਉਹ ਹੈ ਠੇਕੇ ਤੇ ਸੀ, ਇਹ ਹੁਣ ਅੱਗੇ ਹੋਰ ਕਿਸੇ ਘਰ ਨੇ ਲੈ ਲਿਆ। ਇਹਦੇ 'ਚ ਆਪਣਾ ਟਾਂਗਰ ਹੀ ਹੈ ਬਾ ਇਕੱਲਾ। ਇਹ ਚੱਕ ਕੇ ਆਪਾਂ ਇੱਥੋਂ ਵਿਹਲੇ ਤੇ ਫੇਰ ਲਿਪਣੀ ਲੁਪਣੀ ਆ। ਅੱਜ ਇਹਨੂੰ ਕਹਿਣਾ ਮੈਂ ਮੁੰਡੇ ਨੂੰ ਵੀ ਆਪਾਂ ਖਿੱਚ ਕੇ ਯਾਰ ਕੰਮ ਅੱਜ ਵਾਹਵਾ ਭਰ ਗਏ, ਕਿਉਂਕਿ ਇੱਕ ਥਾਂ ਹੀ ਅੱਜ 15 ਕਿੱਲੇ ਆ ਤੇ 40 ਕੁ ਟਰਾਲੀਆਂ ਤਾਂ ਚਾਹੀਦੀਆਂ ਹੀ ਆ। ਆਮ ਪਿੰਡਾਂ 'ਚ ਹੋ ਸਕਦਾ ਹੌਲੀ ਹੌਲੀ ਚਲਾਉਂਦੇ ਨੇ, ਸਾਡੇ ਤਾਂ ਟਾਪੋ ਟਾਪ ਹੀ ਹੁੰਦੇ ਨੇ ਤੂੜੀ ਵਾਲੇ, ਕਿਉਂਕਿ ਟਰਾਲੀਆਂ ਦੋ ਦੋ ਆਵੇ ਫੁੱਲ ਐ ਖਿੱਚੀ ਤੁਰਿਆ ਹੋਣਾ, ਟਾਪੋ ਟਾਪ ਹੀ ਕੰਮ ਯਾਰ, ਲੂਤ ਲੂਤ ਹੀ ਹੁੰਦੀ ਫਿਰਦੀ ਐ। ਆਹ ਵੇਖੋ, ਪੌਣ ਸਿਸਟਮ ਗੰਦਾ ਕਰਿਆ ਯਾਰ। ਚੱਲ ਘੋੜਿਆ। ਬੱਲੇ, ਠੀਕ ਹੈ। ਆ ਬਈ ਅੱਜ ਕਰਕੇ ਗਈ ਪੰਚਾਇਤ ਮਾੜਾ ਮੋਟਾ ਕੰਮ, ਮਾੜਾ ਮੋਟ ਨਹੀਂ, ਚੱਲ ਵਧੀਆ ਹੀ ਕਰਕੇ ਗਈ, ਮਾੜਾ ਮੋਟ ਤਾਂ ਮੂੰਹ ਚੋਂ ਨਿਕਲ ਗਿਆ। ਹੁਣ ਇਹਦੇ ਤੇ ਆਂਦੇ ਨਿੱਤ ਪਾਣੀ ਛਿੜਕਿਆ ਕਰਾਂਗੇ, ਆਸੀਆਂ ਬਣੀਆਂ ਪਈਆਂ ਸੀ, ਬੁਰੇ ਹਾਲ ਸੀ। ਆਪਣਾ ਝਾੜਦਾ ਉਹਦਾ ਜਾਲੀ ਓਏ, ਆਹ ਤੇ ਬੰਦ ਹੀ ਹੋਇਆ ਪਿਆ ਜਮਾਂ। ਤਿੰਨ ਟਰਾਲੀਆਂ ਭਰ ਕੇ ਤੇ ਉਹ ਟਰਾਲੀ ਵੱਡੀ ਐ ਆ, ਦੋ ਕੁ ਗੇੜੇ ਵੱਧ ਗਏ, ਦੋ ਪਾਲਾਂ ਵੱਧ ਗਈਆਂ ਜਾਣੀ। ਤੇ ਇਹ ਕਣਕ ਆ ਜਿਹੜੀ, ਇਹਦੇ ਚ ਇੱਥੇ ਤੂੜੀ ਸੀਗੀ ਤੇ ਤੂੜੀ ਵਾਲੀ ਜਗ੍ਹਾ ਤੇ ਵਹਿੰਦੀ ਡਿੱਗ ਵੀ ਬਹੁਤ ਭਾਰੀ ਸੀ, ਤੇ ਮੰਨ ਲਓ ਇੱਧਰ ਤੂੜੀ ਉੱਥੋਂ ਚੱਕ ਚੱਕ ਖਿਲਾਰਤੀ ਵਿੱਚ, ਤੇ ਉਗਰੀ ਸੀ ਲੇਟ, ਛਿੱਟੇ ਛੁੱਟੇ ਦੀ ਉਗਰਾਈ ਸੀ ਪਾਣੀ ਲਾ ਕੇ, ਤੇ ਇਹਦੇ 'ਚ ਵਧੀਆ ਤੂੜੀ ਨਿਕਲੀ ਆ। ਤੀਜੀ ਟਰਾਲੀ ਆ, ਮਾਰੇ ਰੱਖੇ ਸੁੱਖ, ਚੌਥੀ ਪਾਉਣ ਲੱਗੇ। 9:30 ਹੋ ਗਿਆ, ਅੱਜ ਆਪਾਂ ਰਿਕਾਰਡ ਤੋੜਨੇ ਆ। ਭਿੰਦਰ, ਇੱਥੇ ਰਹੀਂ। ਬਹੁਤ ਚਿਰ ਆਪਾਂ ਬਹੁਤ ਢਿੱਲਾ ਚੱਲ ਲਿਆ, ਹਰੇਕ ਬੰਦਾ ਕਹਿੰਦਾ ਸੀ 25 30 ਭਰ ਦਿਆਂ, ਅੱਜ ਆਪਾਂ 25 ਤੇ ਭਰ ਗਏ। ਆਰਾਮ ਨਾਲ ਜੁੱਲ ਜੁੱਲ ਹੀ ਕਰੀ ਜਾਂਦੇ ਰਹਿੰਦੇ ਆਪਾਂ। ਵੈਰੀ ਗੁੱਡ ਮੁੰਡਿਆ, ਮੈਂ ਡਾਲੇ ਵੇਖ ਆਵਾਂ। ਚੱਲ ਹੁਣ ਖਾਣੇ ਨੂੰ ਰੋਟੀ ਬਾਈ, ਆਪਾਂ ਬਹਿਨੇ 10 ਮਿੰਟ। ਟਰੈਕਟਰ ਯਾਰ ਇਹਦੇ ਚ ਹਜੇ ਵੀ ਨਾੜ ਵੇਖ ਲਓ ਗਿੱਲਾ ਹੈ ਕੁਛ ਤਾਂ, ਇਹ ਮਗਰੋਂ ਵੱਢੀ ਆ ਮੈਨੂੰ ਲੱਗਦਾ। ਛਿੱਟਾ ਛੁੱਟਾ ਦਿੱਤਾ ਸੀਗਾ ਤੇ ਉਹ ਬਹੁਤ ਮਗਰੋਂ ਆ ਕੇ ਦਿੱਤੇ ਛਿੱਟੇ ਛੁੱਟੇ, ਵਿੱਚ ਗੇੜੇ ਲਾਏ ਹਨਾ, ਤਾਂ ਕਰਕੇ। ਤੇ ਹੁਣ ਉਹ ਆਣ ਚ ਤੁਰਿਆ ਜਿੱਥੇ ਉਹ ਟਰਾਲੀ ਖੜੀ ਆ ਇੱਧਰ, ਤੇ ਉਹ ਚ ਵੀ ਟਰੈਕਟਰ ਔਖਾ ਹੁੰਦਾ ਜੀ। ਟਰੈਕਟਰ ਤਾਂ ਘੱਟ ਔਖਾ ਹੁੰਦਾ, ਪਰ ਮਸ਼ੀਨ ਦਾ ਡਰ ਸਾਨੂੰ ਬਾਹਲਾ, ਕਿਉਂਕਿ ਕੱਲ੍ਹ ਵੀ ਅਸੀਂ ਕਰਾਸ ਮਲਤਾ, ਕਰਾਸ ਦੇ ਦੋ ਟੋਟੇ ਹੀ ਕਰਤੇ, ਵਿੱਚੋਂ ਕਰਾਸ ਵੀ ਖਿੱਲਰ ਗਿਆ, ਡੱਬੀਆਂ ਡੱਬੀਆਂ ਬਾਹਰ ਵੱਜੀਆਂ। ਤੇ ਟਰੈਕਟਰ ਸੁੱਖ ਨਾਲ ਹੁਣ ਮਾਰਦਾ ਜ਼ੋਰ ਜ਼ਿਆਦਾ ਤੇ ਮਸ਼ੀਨ ਵਿਚਾਰੀ ਦਾ ਝੱਲਿਆ ਨਹੀਂ ਜਾਂਦਾ। ਤੇ ਹੁਣ ਗਾਂਹ ਨੂੰ ਮਸ਼ੀਨ ਨਾ ਵੱਡੀ ਲਿਆਵਾਂਗੇ ਯਾਰ, ਤਿੰਨਾਂ ਪੱਖਿਆਂ ਵਾਲੀ ਤੇ ਖੁੱਲ੍ਹਾ ਲਾਂਗਾ ਲਵੇ ਜਿਹੜੀ।
ਤੇ ਇਹ ਵਿਚਾਰੀ ਦੀਆਂ ਬੈਲਟਾਂ ਬੁਲਟਾਂ ਕੱਲ੍ਹ ਸੁਬਾਹ ਇਹ ਡਰਾਈਵਰ ਤੋਂ ਹੀ ਦੱਸਦੇ, ਮੈਂ ਤਾਂ ਹੈ ਨਹੀਂ ਸੀ। ਮਸ਼ੀਨ ਚੋਕ ਹੋ ਗਈ, ਬੈਲਟਾਂ ਧੂੰਆਂ ਕੱਢ ਗਈਆਂ, ਟਰੈਕਟਰ ਚੱਲੀ ਗਿਆ ਉਵੇਂ ਭੈਣ ਚੋ। ਟਰੈਕਟਰ ਉਵੇਂ ਹੀ ਚੱਲੀ ਗਿਆ, ਬੈਲਟਾਂ ਨੇ ਧੂੰਆਂ ਕੱਢਤਾ ਕੱਲ੍ਹ ਤੜਕੇ। ਤੇ ਆਥਣ ਨੂੰ ਕਰਾਸ ਜਿਹਾ ਖਿੱਲਰ ਗਿਆ 2 ਘੰਟਿਆਂ ਬਾਅਦ, ਉਦੋਂ ਅੱਤੜ ਉੱਤੜ ਆ ਗਈ ਕਿਤੇ। ਤੇ ਇਹ ਜਿਵੇਂ ਹੁਣ ਆਹ ਲਾਣ 'ਚ ਵੀ ਹਜੇ ਓਨਾ ਸੌਖਾ ਨਹੀਂ ਚੱਲਦਾ ਲਾਣ, ਚੀੜਾ ਜਿਹਾ ਹੋਇਆ ਵਾ, ਪਤਾ ਨਹੀਂ ਕੀ ਚੱਕਰ। 30 ਟਰਾਲੀਆਂ ਪੱਕੀਆਂ ਸੀ ਅੱਜ, ਜੇ ਇੱਥੇ ਲਾਉਣੀ ਹੁੰਦੀ ਤਾਂ ਉਹ ਲਾਉਣੀ ਦੂਜੇ ਤੇ। 11:51 ਤੇ ਜੋੜੀ ਸੀਗੀ ਤੇ 51 ਤੋਂ ਬਾਅਦ ਕਲੱਚ ਛੱਡਿਆ ਸੀ ਤੇ ਟਰਾਲੀ ਕੱਢ ਕੇ ਮੈਂ ਟਾਈਮ ਦੇਖਿਆ ਤਾਂ 12:08 ਹੋਏ ਸੀ। 11 ਤੇ 6 ਉਹੀ ਆਮ ਸਟੈਂਡਰਡ ਸਾਈਜ਼ ਜਿਹੜੀ ਜਾਲੀ ਹੁੰਦੀ ਹੈ ਉਹੀ ਹੈ। ਤੇ ਲਾਣ ਵੀ ਕੋਈ ਬਾਹਲਾ ਚੰਗਾ ਨਹੀਂ ਸੀ, ਇਹੋ ਜਿਹਾ ਹੀ ਮਿਲਿਆ। ਠੀਕ ਹੈ, ਬਹੁਤ ਛੇਤੀ ਹੁਣ ਤਾਂ ਕੰਮ ਨਵੇੜਾ ਕਰਦਾ, ਪਰ ਟਰਾਲੀਆਂ ਨਹੀਂ ਪਹੁੰਚਦੀਆਂ, ਤਿੰਨ ਤਿੰਨੇ ਭਰੀਆਂ ਖੜੀਆਂ ਰਹਿੰਦੀਆਂ। ਟਰੈਕਟਰ ਪੁੱਛਦੇ ਹੋਰ ਕਿਸੇ ਦਾ ਮਿਲ ਜੇ ਤਾਂ। ਊਂ ਤਾਂ ਨਜ਼ਾਰਾ ਆਉਂਦਾ ਪੂਰਾ ਹੁਣ ਤਾਂ। ਸੁੱਕਾ ਲਾਣਾ ਖਾਈ ਤੁਰਿਆ ਆਉਂਦਾ ਭੈਣ ਚ। ਇਹ ਤਾਂ ਆਵੇ ਥੱਲੇ ਆ ਸਾਡਾ ਡਿੱਗੀ ਜਾਂਦਾ ਯਾਰ, ਇਹਨੂੰ ਕਰੜਾ ਕਰੀਏ। ਲੈ ਵੀ ਮਿੱਤਰੋ, ਅੱਜ ਭਾਵੇਂ 30 ਟਰਾਲੀਆਂ ਭਰ ਲੈਂਦੇ, ਪਰ ਸਾਥੋਂ ਟਰਾਲੀਆਂ ਨਹੀਂ ਪੂਰੀਆਂ ਆਈਆਂ। ਇੱਕ ਉਹ 35 ਗੇਅਰਾਂ ਦਾ ਜੈਕ ਫਸ ਗਿਆ। ਹੁਣ ਜੇ ਗੇੜੇ ਤਾਂ ਲਾਏ ਸੀ ਦੋ ਕੁ ਖਿੱਚਣਾ, ਕਿਉਂਕਿ ਇੱਥੇ ਖੜੀ ਰਹਿੰਦੀ ਮਸ਼ੀਨ। ਮੈਂ ਚੱਲ ਲਾ ਕੇ ਵੇਹਣੇ ਆਪਾਂ ਵੀ ਆਪਾਂ ਕਿੰਨੀ ਕੁ ਛੇਤੀ ਮੁੜਦੇ ਆਂ, ਪਰ ਬਣੀ ਨਹੀਂ ਗੱਲ, ਕਿਉਂਕਿ ਇੱਕ ਗੇੜੇ ਪਹਿਲਾਂ ਜੈਕ ਅੜਿਆ ਸੀ ਉਦੋਂ ਇਹ ਮੁੰਡੇ ਤੋਂ ਖਿਆਲ ਮੇਰੇ 'ਚ ਵੀ ਨਾ ਰਿਹਾ। ਉਹ ਮਾੜਾ ਜਿਹਾ ਵੱਧ ਚੱਕਿਆ ਜਾਵੇ ਜੈਕ ਲਾਸਟ ਵਾਲਾ ਤਾਂ ਉਹਦਾ ਹੀ ਫਸ ਜਾਂਦਾ ਸੀ, ਉਹਦੇ ਕਰਕੇ ਘੰਟਾ ਹੀ ਮਰ ਗਿਆ। ਉਹਦੀ ਜਿਹੜੀ ਮੰਨ ਲਓ ਉਹ ਟਰੈਕਟਰ ਵਾਲੇ ਪਾਸੇ ਦਾ ਸਾਕਟ ਹੁੰਦਾ ਉਹ ਖਰਾਬ ਹੋਇਆ ਜੀ। ਉਹਦੀ ਜਿਹੜੀ ਵਿਚਲੀ ਗੋਲੀ ਆ ਉਹ ਟਰੈਕਟਰ ਵਾਲੇ ਪਾਸੇ ਹੀ ਫਿਰਦੀ ਜਮਾਂ ਢਿੱਲੀ, ਤਾਂ ਕਰਕੇ ਟਰਾਲੀ ਵਾਲੀ ਸਾਕਟ ਦਾ ਜਿਹੜਾ ਬੈਕ ਜ਼ੋਰ ਪੈਣਾ ਸਾਕਟ ਤੇ, ਉਦੋਂ ਗੋਲੀ ਫਸ ਜਾਂਦੀ ਹੈ, ਮੂਹਰਲੀ ਟਰੈਕਟਰ ਵਾਲੀ ਗੋਲੀ ਉਹਨੂੰ ਧੱਕਾ ਨਹੀਂ ਮਾਰਦੀ। ਤੇ ਹੁਣ ਨੁਕਸ ਲੱਭਿਆ ਉਹ, ਤੇ ਹੁਣ ਜਾਣੀ ਚਲਾਇਆ ਫੇਰ ਬਹੁਤ ਟਾਈਮ ਬਾਅਦ, ਤੇ ਬਹੁਤ ਲੇਟ ਹੋਏ ਪਏ ਆ ਜਾਣੀ। ਕੰਮ ਹਜੇ ਸਿਰ ਤੇ ਚੜ੍ਹਿਆ ਪਿਆ। ਸਵੇਰੇ ਇੱਕ ਟਰੈਕਟਰ ਲੈਂਦੇ ਹਾਂ ਹੋਰ ਕਿਰਾਏ ਵਾਲਾ ਕੋਈ ਆਸ਼ਾ ਊਸ਼ਾ ਮਿਲਦਾ, ਤੇ ਦੋ ਟਰੈਕਟਰ ਲਾ ਕੇ ਤਿੰਨ ਟਰਾਲੀਆਂ ਨੂੰ ਫੇਰ ਪੂਰਾ ਲਊਗਾ। ਹੋ ਸਕਦਾ ਟਰਾਲੀ ਵੀ ਇੱਕ ਲਵਾਂਗੇ। ਮੈਂ ਤਾਂ ਸਾਰਾ ਦਿਨ ਟਰਾਲੀਆਂ ਲੋਟ ਆਈਆਂ, ਅੱਜ ਟਰਾਲੀਆਂ ਨਹੀਂ ਪਹੁੰਚੀਆਂ। ਹੁਣ ਸਪਰੇਅ ਕਰਨ ਆਇਆ ਉਹ ਗੰਨ, ਹੁਣ ਦੂਜਾ ਮਿੱਤਰ ਆਂਹਦਾ ਕਿ ਮੈਂ ਕਰਨੀ ਗੰਨ, ਉਹ ਲੈ ਗਿਆ ਚਾਰਾਂ ਵਾਲੀ। ਆਹ ਗੰਨ ਖਰਾਬ ਹੈ, ਇਹ ਰੁਪਈਏ ਨਾਲ ਚੱਲਦੀ ਨਹੀਂ, ਪਾਣੀ ਨਹੀਂ ਲਾਉਂਦੀ, ਅੱਧੇ ਘੰਟੇ 'ਚ ਮੁੱਕੀ ਹੁਣ। ਤੇ ਹੁਣ ਦਵਾਈ ਵੀ ਘੋਲੀ ਅੱਗੋਂ। ਐਡਾ ਕੌਣ ਲੱਗਦਾ ਨਾ ਕਈ ਵਾਰੀ ਤਾਂ ਯਾਰ ਪੁੱਛੋ ਨਾ, ਬਸ ਸਾਰਾ ਸਵਾਦ ਗਲ ਜਾਂਦਾ। ਆਹ ਮੱਕ ਜਿਹੇ ਨੇ ਜ਼ੋਰ ਲਾਤਾ, ਇੱਕ ਆਹ ਜਵਾਰ ਜਿਹੀ ਇਹਦੇ ਤੇ ਮਗਰ ਸਪਰੇਅ ਸਪਰੂ ਨਹੀਂ ਹੋਈ। ਉਹ ਪੱਠੇ ਆ ਵੇਖ ਲਓ, ਜਮੀ ਖੜੀ ਸੁੱਕ ਗਈ, ਨਾ ਤਾਂ ਉਹ ਬੀਜ ਜੋਗੀ ਬਣੀ ਹੈ, ਨਾ ਪਸ਼ੂਆਂ ਨੂੰ ਪਾਈ ਗਈ। ਚਿੱਤ ਕਰਦਾ ਤਵੀਆਂ ਪਾ ਕੇ ਲਿਆਵਾਂ ਤੇ ਆਹ ਦੋਵਾਂ ਨੂੰ ਤਾਂ ਵਾਹਵਾਂ ਪਹਿਲਾਂ।
ਆਹ ਜਵਾਰ ਜੀ ਮੱਚੀ ਸੜੀ ਖੜੀ ਜਿਹੜੀ, ਇੱਥੇ ਲਿਆ ਕੇ ਉਹ ਬੀਜ ਲਾਉਣਾ ਦੂਜਾ ਜਿਹੜਾ ਉੱਥੇ ਖੜਾ ਠੇਕੇ ਵਾਲੇ ਵਾਹਣ 'ਚ ਲਿਆ ਕੇ ਬੂਝੜ ਜੇ ਉਹ ਲੇਟ ਹੋ ਗਏ ਊਂ ਤਾਂ, ਪਰ ਹੁਣ ਵੀ ਲੱਗ ਜਾਣੇ। ਤੜਕੇ ਦੀਆਂ 19 ਟਰਾਲੀਆਂ ਭਰ ਕੇ ਦੂਜੀ ਥਾਂ ਮਸ਼ੀਨ ਆ ਗਈ ਤੇ ਆਹ ਤੇਲ ਤਿੰਨ ਉਂਗਲਾਂ ਟੈਂਕੀ 'ਚੋਂ ਬਚਿਆ ਜੀ, ਠੀਕ ਆ। ਬਸ ਹਵਾ ਲੈਣ ਦੇ ਨੇੜੇ ਹੀ ਆ ਸਮਝ ਲਓ। ਤੇਲ ਉਹ ਉੱਥੇ ਆ ਗਿਆ, ਹੁਣ ਬਚਾ ਕੇ ਜੇ ਪੋਲਾ ਜਿਹਾ ਭਰ ਕੇ ਤੇ ਉੱਥੇ ਮਸ਼ੀਨ ਲੈ ਜਾਂਦੇ ਆ। ਤੁਸੀਂ ਦੇਖ ਲਓ ਵੀ ਫੇਰ ਬਹੁਤ ਬੰਦੇ ਯਕੀਨ ਨਹੀਂ ਕਰਦੇ ਹੈਗੇ, ਪਰ ਆਪਾਂ ਨਾ ਤਾਂ ਆਪਾਂ ਨੂੰ ਕਿਹੜਾ ਕਿਸੇ ਨੇ ਕੁਛ ਦੇਣਾ ਹਨਾ, ਨਾ ਤਾਂ ਹੌਲੈਂਡ ਵਾਲਿਆਂ ਨੇ ਦੇਣਾ, ਨਾ ਮਸ਼ੀਨ ਵਾਲਿਆਂ ਨੇ। ਹੁਣ ਆਪਾਂ ਤੁਹਾਨੂੰ ਵੈਸੇ ਐਵਰੇਜ ਦੱਸੀ ਇਹਦੀ। ਤਿੰਨੇ ਗੱਟੇ ਥੱਲੇ ਲਾ ਕੇ ਬਾਹਲੀ ਰੀਝ ਲਾਉਂਦਾ ਪਤੰਦਰ ਸਫਾਈ ਦੀ ਤਾਂ ਯਾਰ। ਐ ਤੂੜੀ ਦਾ ਬੰਦਾ ਨਹੀਂ ਰਹਿਣ ਦਿੰਦਾ, ਨਾ ਟਰੈਕਟਰ ਤੇ ਨਾ ਮਸ਼ੀਨ ਤੇ। ਆ ਹੁਣ ਗੱਟੇ ਫੇਰ ਚੱਕ ਕੇ ਤਾਂ ਰੱਖਣੇ ਪੈਣੇ, ਜੇ ਮੈਂ ਕਰਨੀ ਹੁੰਦੀ ਮੈਂ ਨੇ ਗੱਟੇ ਕੀ ਲਾਉਣੇ ਆ ਯਾਰ। ਅਜੇ ਵਾਹਣ 'ਚ ਗੱਟੇ ਪਏ ਹੋਣੇ ਆ।